ਦੋ ਸਰਕਾਰਾਂ ਨਿਕੰਮੀਆਂ ਪੰਜਾਬ ਦੇ ਵਿੱਚ, ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਰਹੀਆਂ, ਔਰ ਅੱਠ ਸਾਲ ਤੋਂ ਜਦੋਂ ਪੰਜਾਬ ਦੇ ਲੋਕਾਂ ਨੇ ਆਪਣੀ ਮੰਗਾਂ ਦਾ ਜ਼ਿਕਰ ਕੀਤਾ, ਆਪਣੇ ਮੁੱਦਿਆਂ ਦਾ ਜ਼ਿਕਰ ਕੀਤਾ, ਤਾਂ ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ, ਇੱਕੋ ਜਵਾਬ ਆਇਆ ਜੀ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂਚ ਚੱਲ ਰਹੀ ਹੈ, ਸੰਮਨ ਭੇਜਤਾ ਫਲਾਣੇ ਨੂੰ, ਅਸੀਂ ਝੂਠਾ ਮੁਕੱਦਮਾ ਪਾ ਕੇ ਅਸੀਂ ਅਰੈਸਟ ਕਰ ਲਿਆ। ਪਰ ਇਹਦੇ 'ਚ ਪੰਜਾਬ ਨੂੰ ਕੀ? ਪਹਿਲੇ ਦਿਨ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜੀ ਉਨੱਤੀ ਮੋਬਾਈਲ ਜੀ, ਇੱਕ ਸੌ ਇਕਤਾਲੀ ਕਰੋੜ ਜੀ, ਪੰਜ ਸੌ ਚਾਲੀ ਕਰੋੜ, ਹਜ਼ਾਰ ਏਕੜ, ਹੋ ਗਿਆ ਹਵਾ ਹਵਾਈ ਸਾਰਾ ਕੁਝ। ਇੱਕੋ ਹੀ ਮਹੇਸ਼ਪੁਰੀ ਰੋਜ਼ ਉਰੇ ਆਉਂਦਾ ਵਿਜੀਲੈਂਸ ਦੇ ਡਿਪਾਰਟਮੈਂਟ, ਉਹਦਾ ਕੀ ਕੰਮ ਹੈ ਜੀ? ਕੌਣ ਹੈ ਜੀ ਮਹੇਸ਼ਪੁਰੀ? ਉਹ ਇੱਕ ਰਿਟਾਇਰਡ ਅਧਿਕਾਰੀ ਹੈ ਸੀਬੀਆਈ ਦਾ, ਕੇਜਰੀਵਾਲ ਦਾ ਖਾਸ ਹੈ। ਉਹ ਆ ਕੇ ਹੁਣ ਇਹਨਾਂ ਨੂੰ ਦੱਸ ਰਿਹਾ ਵੀ ਤੁਸੀਂ ਕਿੱਦਾਂ ਫਸਾਉਣਾ। ਮਤਲਬ ਪੰਜਾਬ ਦੇ ਅਫਸਰਾਂ ਤੋਂ ਗਲਤ ਕੰਮ ਦਿੱਲੀ ਕਰਵਾ ਰਹੀ ਹੈ। ਮੈਂ ਪੰਜਾਬ ਦੇ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਕੱਲ੍ਹ ਨੂੰ ਜਵਾਬ ਤਾਂ ਤੁਸੀਂ ਦੇਣਾ ਹੈ। ਜਿਹੜਾ ਵੀ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸ਼੍ਰੋਮਣੀ ਅਕਾਲੀ ਦਲ ਉਹ ਅਫਸਰਾਂ ਨੂੰ ਲਿਜਾ ਕੇ ਕਚਹਿਰੀਆਂ ਦੇ ਵਿੱਚ ਖੜਾ ਕਰੂਗਾ, ਜਵਾਬਦੇਹੀ ਕੋਰਟ ਅੱਗੇ ਹੋਣੀ ਹੈ, ਪਰ ਗਲਤ ਕੰਮ ਕਰਨ ਵਾਲੇ ਅਫਸਰ ਨੂੰ ਅਸੀਂ ਐਦਾਂ ਜਾਣ ਨਹੀਂ ਦਿੰਦੇ। ਮੀਡੀਆ ਨੂੰ ਅੰਦਰ ਨਹੀਂ ਜਾਣ ਦਿੰਦੇ। ਜੇ ਤੁਸੀਂ ਐਡੇ, ਇਹਨਾਂ ਨੂੰ ਪੁੱਛੋ ਜੀ, ਐਡੇ ਪੱਕੇ ਪੈਰੀਂ ਹੋ, ਫਿਰ ਜਾਣ ਦਿਓ ਮੀਡੀਆ ਨੂੰ, ਦੇਖਣ ਦਿਓ, ਕਿਉਂਕਿ ਅਦਾਲਤ ਦੇ ਅੰਦਰ ਤਾਂ ਹੱਥ ਜੋੜ ਜੋੜ ਕੇ ਸਮਾਂ ਮੰਗਦੇ ਨੇ, ਬਾਹਰ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ, ਸਾਨੂੰ ਇਹ ਲੱਭ ਗਿਆ। ਅਦਾਲਤ 'ਚ ਇਹਨਾਂ ਕੋਲੇ ਕਹਿਣ ਨੂੰ ਕੱਖ ਨਹੀਂ, ਤਾਂ ਹੀ ਨਹੀਂ ਨਾ ਅੰਦਰ ਜਾਣ ਦਿੰਦੇ। ਮੈਂ ਪੁੱਛਣਾ ਚਾਹੁੰਦਾ ਐਸਐਸਪੀ ਮੋਹਾਲੀ ਸਾਹਿਬ ਨੂੰ ਕਿ ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਵਾਲੇ ਕੇਸ 'ਚ ਦਿਖਾਈ ਹੁੰਦੀ ਤਾਂ ਫਿਰ ਤੁਹਾਡੇ ਖਿਲਾਫ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਨੇ ਐਸੇ ਸਟ੍ਰਿਕਚਰਸ ਨਹੀਂ ਸੀ ਪਾਸ ਕਰਨੇ। ਇਹ ਜੋ ਪੰਜਾਬ ਦੇ ਸਿਰ ਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਕਿਤੇ ਉਹੀ ਚੜ੍ਹ ਗਿਆ। ਇਹਨਾਂ ਨੇ ਆਪਣੇ ਘਰ ਭਰੇ ਨੇ, ਆਪਦੀਆਂ ਜੇਬਾਂ ਭਰੀਆਂ ਨੇ। ਇਹ ਤਾਂ ਬਹੁਤ ਲੋਕ, ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਬਦਲਣ ਦੋ, ਇਹਨਾਂ ਤੋਂ ਕੱਲੇ ਕੱਲੇ ਇੱਕ ਇੱਕ ਪੈਸਾ ਜੋ ਪੰਜਾਬ ਦਾ ਲੁੱਟਿਆ ਉਹਦਾ ਹਿਸਾਬ।
ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਅਹਿਮ ਖੁਲਾਸੇ ਕੀਤੇ ਗਏ ਨੇ। ਸਾਡੇ ਨਾਲ ਐਡਵੋਕੇਟ ਅਰਸ਼ਦੀਪ ਕਲੇਰ ਜੀ ਮੌਜੂਦ ਨੇ। ਕਲੇਰ ਸਾਹਿਬ, ਜਿਹੜੀ ਅੱਜ ਝੂਠੇ ਸਬੂਤ ਬਣਾਉਣ ਦੀ ਗੱਲ ਜਿਹੜੀ ਤੁਸੀਂ ਦਾਅਵਾ ਕੀਤਾ, ਕੀ ਇਸ ਦੇ ਵਿੱਚ ਸੱਚਾਈ ਹੈ?
ਦੇਖੋ, ਦੋ ਸਰਕਾਰਾਂ ਨਿਕੰਮੀਆਂ ਪੰਜਾਬ ਦੇ ਵਿੱਚ, ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਰਹੀਆਂ, ਔਰ ਅੱਠ ਸਾਲ ਤੋਂ ਜਦੋਂ ਪੰਜਾਬ ਦੇ ਲੋਕਾਂ ਨੇ ਆਪਣੀ ਮੰਗਾਂ ਦਾ ਜ਼ਿਕਰ ਕੀਤਾ, ਆਪਣੇ ਮੁੱਦਿਆਂ ਦਾ ਜ਼ਿਕਰ ਕੀਤਾ, ਤਾਂ ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ, ਇੱਕੋ ਜਵਾਬ ਆਇਆ ਜੀ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂਚ ਚੱਲ ਰਹੀ ਹੈ, ਸੰਮਨ ਭੇਜਤਾ ਫਲਾਣੇ ਨੂੰ, ਅਸੀਂ ਝੂਠਾ ਮੁਕੱਦਮਾ ਪਾ ਕੇ ਅਸੀਂ ਅਰੈਸਟ ਕਰ ਲਿਆ। ਪਰ ਇਹਦੇ 'ਚ ਪੰਜਾਬ ਨੂੰ ਕੀ ਮਿਲਿਆ? ਦੋ ਹਜ਼ਾਰ ਇੱਕੀ ਦੇ ਵਿੱਚ ਲਗਾਤਾਰ ਬਿਕਰਮ ਮਜੀਠੀਆ ਤੇ ਇੱਕ ਝੂਠਾ ਮੁਕੱਦਮਾ ਦਰਜ ਕੀਤਾ ਡਰੱਗ ਦਾ। ਤਿੰਨ ਸਾਲ ਹੋ ਗਏ ਅੱਜ, ਚਾਰ ਸਾਲ, ਡਰੱਗ ਵਾਲੇ ਕੇਸ 'ਚ ਨਾ ਤਾਂ ਚਲਾਨ ਪੇਸ਼ ਹੋਇਆ, ਨਾ ਡਰੱਗ ਲੱਭਿਆ। ਹਾਈ ਕੋਰਟ ਨੇ ਕਿਹਾ ਕਿ ਜੀ ਡਰੱਗ ਨਾਲ ਕੋਈ ਬਿਕਰਮ ਮਜੀਠੀਆ ਦਾ ਲੈਣਾ ਦੇਣਾ ਨਹੀਂ। ਸੁਪਰੀਮ ਕੋਰਟ ਤੱਕ ਉਹ ਜਾਂਚ ਡਿੱਗੀ। ਜਦੋਂ ਉਹ ਪਰਚਾ ਫੇਲ ਹੋ ਗਿਆ, ਫਿਰ ਇੱਕ ਨਵਾਂ ਪਰਚਾ ਦਰਜ ਕਰਤਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਹੁਣ ਉਹ 'ਚ ਜਾਇਦਾਦ ਨਹੀਂ ਲੱਭ ਰਹੀ। ਪਹਿਲੇ ਦਿਨ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜੀ ਉਨੱਤੀ ਮੋਬਾਈਲ ਜੀ, ਇੱਕ ਸੌ ਇਕਤਾਲੀ ਕਰੋੜ ਜੀ, ਪੰਜ ਸੌ ਚਾਲੀ ਕਰੋੜ, ਹਜ਼ਾਰ ਏਕੜ, ਹੋ ਗਿਆ ਹਵਾ ਹਵਾਈ ਸਾਰਾ ਕੁਝ। ਹੁਣ ਇਹਦੇ 'ਚ ਇਹ ਹਾਲਾਤ ਨੇ ਵਿਜੀਲੈਂਸ ਦੇ ਕਿ ਇਹਨਾਂ ਤੋਂ ਬੇਲ ਦੇ ਵਿੱਚ ਰਿਪਲਾਈ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਹਫਤੇ ਦੀ ਤਰੀਕ ਲਈ ਕਿ ਜੀ ਅਸੀਂ ਰਿਪਲਾਈ ਦੇਣਾ, ਹਫਤੇ ਦੀ ਫੇਰ ਮੰਗਦੇ ਸੀ, ਅਦਾਲਤ ਨੇ ਦੋ ਦਿਨ ਦਿੱਤੇ, ਅੱਜ ਦੋ ਵਜੇ ਤੇ ਦੁਬਾਰਾ ਲੱਗੀ ਹੈ।
ਹੁਣ ਇਹਦੇ 'ਚ ਜਾਇਦਾਦ ਨਹੀਂ ਲੱਭ ਰਹੀ, ਤਾਂ ਹੁਣ ਇੱਕ ਤੀਜੇ ਪਰਚੇ ਨੂੰ ਫੈਬਰੀਕੇਟ ਕੀਤਾ ਜਾ ਰਿਹਾ ਔਰ ਫੈਬਰੀਕੇਸ਼ਨ ਇਸ ਲੈਵਲ ਤੇ ਕਰ ਰਹੇ ਨੇ ਕਿ ਦੋ ਬੰਦੇ ਇਹਨਾਂ ਨੇ, ਕੋਈ ਦਲਵਿੰਦਰ ਸਿੰਘ, ਤਲਵਿੰਦਰ ਸਿੰਘ, ਇਹਨਾਂ ਨੇ ਅੰਮ੍ਰਿਤਸਰ ਤੋਂ ਚੱਕੇ, ਉਹਨਾਂ ਨੂੰ ਸਾਰੀ ਰਾਤ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਰੱਖ ਕੇ ਟੌਰਚਰ ਕੀਤਾ ਚਾਰ ਹਜ਼ਾਰ ਅੱਠ ਨੰਬਰ ਕਮਰੇ ਦੇ ਵਿੱਚ, ਔਰ ਉਹਨਾਂ ਦੇ ਸਾਹਮਣੇ ਇੱਕ ਬਿਆਨ ਰੱਖੇ। ਉਹਨਾਂ ਨੂੰ ਕਹਿੰਦੇ ਤੁਸੀਂ ਇਹ ਤੇ ਦਸਤਖਤ ਕਰ ਦਿਓ ਕਿ ਆਹ ਜਿਹੜੇ ਪੈਸੇ ਨੇ, ਕਿਉਂਕਿ ਉਹ ਸ਼ੇਅਰ ਖਰੀਦਦੇ ਨੇ ਅੱਡ ਅੱਡ ਕੰਪਨੀਆਂ ਦੇ, ਉਹ ਕਹਿੰਦੇ ਵੀ ਤੁਸੀਂ ਇਹ ਤੇ ਸਾਈਨ ਕਰੋ ਵੀ ਆਹ ਪੈਸੇ ਤੁਹਾਨੂੰ ਬਿਕਰਮ ਮਜੀਠੀਆ ਦਿੰਦਾ ਤੇ ਤੁਸੀਂ ਉਹਦੇ ਪੈਸੇ ਕੰਪਨੀਆਂ 'ਚ ਇਨਵੈਸਟ ਕਰਦੇ ਹੋ। ਕਿ ਉਹ ਸਾਹਿਬੇ ਜਾਇਦਾਦ ਇੱਕ ਨਾਮਵਰ ਪਰਿਵਾਰਾਂ ਦੇ ਬੱਚੇ ਨੇ। ਉਹ ਕਹਿੰਦੇ ਅਸੀਂ ਕਾਹਦੇ ਲਈ ਬਿਕਰਮ ਮਜੀਠੀਆ, ਸਾਨੂੰ ਕੀ ਪਤਾ। ਤੋ ਇੰਨਾ ਉਹਨਾਂ ਨੂੰ ਤਸ਼ੱਦਦ ਕੀਤਾ ਗਿਆ, ਜਦੋਂ ਉਹਨਾਂ ਦੇ ਘਰਦਿਆਂ ਨੂੰ ਲੱਗਿਆ ਕਿ ਗਏ ਸੀ ਹਾਲੇ ਤੱਕ ਮੁੜੇ ਨਹੀਂ, ਉਹਨਾਂ ਦੇ ਘਰਦਿਆਂ ਨੇ ਹਾਈ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਾਈ, ਉੱਥੋਂ ਵਾਰੰਟ ਅਫਸਰ ਅਪਾਇੰਟ ਹੋਇਆ, ਵਿਜੀਲੈਂਸ ਦੇ ਦਫ਼ਤਰ ਰੇਡ ਪਈ। ਫਿਰ ਕਿਉਂ ਭੱਜੇ ਜੀ ਉੱਥੋਂ? ਫਿਰ ਵਿਜੀਲੈਂਸ ਨੇ ਕਿਉਂ ਭਜਾਏ? ਹੁਣ ਰਿਕਾਰਡਿੰਗ ਕਰੋ ਜਨਤਕ। ਮੈਂ ਕਹਿੰਦਾ ਪਿਛਲੇ ਤਿੰਨ ਮਹੀਨਿਆਂ ਦੀ ਜੇ ਤੁਸੀਂ ਵਿਜੀਲੈਂਸ ਜਿਹੜਾ ਹੈੱਡ ਆਫਿਸ ਹੈ ਨਾ, ਇਹਦੀ ਰਿਕਾਰਡਿੰਗ ਕਢਾ ਲਓ, ਉੱਥੇ ਜੋ ਜੋ ਸ਼ਡਯੰਤਰ ਹੋਇਆ ਸਾਰਾ ਲੋਕਾਂ ਦੇ ਸਾਹਮਣੇ ਆ ਜਾਣਾ, ਕਿਉਂਕਿ ਦਿੱਲੀ ਤੋਂ ਲਿਆ ਕੇ ਬੰਦੇ ਉੱਥੇ ਬੈਠੇ ਨੇ। ਉਹਨਾਂ ਦਾ ਕੰਮ ਕੀ ਹੈ? ਪੋਲੀਟੀਕਲ ਵੈਂਡੇਟੇ ਦੇ ਕੇਸਾਂ 'ਚ ਐਵੀਡੈਂਸ ਨੂੰ ਫੈਬਰੀਕੇਟ ਕਰਨਾ। ਇੱਕੋ ਹੀ ਮਹੇਸ਼ਪੁਰੀ ਰੋਜ਼ ਉਰੇ ਆਉਂਦਾ ਵਿਜੀਲੈਂਸ ਦੇ ਡਿਪਾਰਟਮੈਂਟ, ਉਹਦਾ ਕੀ ਕੰਮ ਹੈ ਜੀ? ਕੌਣ ਹੈ ਜੀ ਮਹੇਸ਼ਪੁਰੀ? ਉਹ ਇੱਕ ਰਿਟਾਇਰਡ ਅਧਿਕਾਰੀ ਹੈ ਸੀਬੀਆਈ ਦਾ, ਕੇਜਰੀਵਾਲ ਦਾ ਖਾਸ ਹੈ। ਉਹ ਆ ਕੇ ਹੁਣ ਇਹਨਾਂ ਨੂੰ ਦੱਸ ਰਿਹਾ ਵੀ ਤੁਸੀਂ ਕਿੱਦਾਂ ਫਸਾਉਣਾ। ਮਤਲਬ ਪੰਜਾਬ ਦੇ ਅਫਸਰਾਂ ਤੋਂ ਗਲਤ ਕੰਮ ਦਿੱਲੀ ਕਰਵਾ ਰਹੀ ਹੈ। ਮੈਂ ਪੰਜਾਬ ਦੇ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਕੱਲ੍ਹ ਨੂੰ ਜਵਾਬ ਤਾਂ ਤੁਸੀਂ ਦੇਣਾ ਹੈ। ਇਹ ਜਿਹੜੇ ਤੁਸੀਂ ਅੱਜ ਹੈਬੀਅਸ ਕਾਰਪਸ ਦੇ ਡਰ ਕਰਕੇ ਹੁਣ ਛੱਡੇ ਨੇ ਦੋ ਬੰਦੇ, ਤੁਸੀਂ ਇਹਨਾਂ ਤੋਂ ਵੀ ਗਲਤ ਕੰਮ ਕਰਾਉਣਾ ਚਾਹੁੰਦੇ ਸੀ। ਹਾਲਾਂਕਿ ਉਹਨਾਂ ਨੇ ਵੀ ਆਪਣੀ ਲੀਗਲ ਕਾਰਵਾਈ ਉਹ ਅਫਸਰਾਂ ਦੇ ਖਿਲਾਫ ਆਰੰਭ ਦਿੱਤੀ ਹੈ। ਤੇ ਹੁਣ ਕਦੇ ਬਿਕਰਮ ਮਜੀਠੀਆ ਸਾਹਿਬ ਦਾ ਸਾਬਕਾ ਪੀਏ ਹੈ, ਉਹਨੂੰ ਲਿਆਉਂਦੇ ਨੇ। ਉਹਨੂੰ ਤੁਸੀਂ ਦੇਖੋ ਵੀ ਐਸੀ ਸੌਦੇਬਾਜ਼ੀ ਕੀਤੀ, ਹਲਕਾ ਇੰਚਾਰਜ ਲਾ ਕੇ ਉਹਨੂੰ ਕਹਿੰਦੇ ਤੂੰ ਕੋਰਟ 'ਚ ਬਿਆਨ ਦੇ ਦੇ। ਇਹਦੇ ਨਾਲ ਤਾਂ ਫਿਰ ਬਾਨਵੇਂ ਐਮਐਲਏ ਬੈਠੇ ਨੇ। ਜੇ ਹੁਣ ਤੁਹਾਨੂੰ ਲੱਭ ਹੀ ਨਹੀਂ ਕੱਖ ਰਿਹਾ, ਤੁਸੀਂ ਇੱਕ ਪਹਿਲਾਂ ਡਰੱਗ ਦਾ ਪਰਚਾ ਤੁਹਾਡਾ ਫੇਲ ਹੋ ਗਿਆ, ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਫੇਲ ਹੋ ਗਿਆ, ਹੁਣ ਤੁਸੀਂ ਤੀਜੇ ਵਾਲੇ ਨੂੰ ਤੁਰ ਪਏ। ਸੋ ਇੱਥੋਂ ਸਪਸ਼ਟ ਹੈ ਕਿ ਸਰਕਾਰ ਫਰਸਟ੍ਰੇਟ ਹੈ, ਸਰਕਾਰ ਕੋਲੇ ਸਬੂਤ ਕੋਈ ਹੈ ਨਹੀਂ। ਹੁਣ ਇਹੋ ਜਿਹੇ ਝੂਠੇ ਗਵਾਹੀਆਂ ਦਰਜ ਕਰਕੇ ਜੇ ਪਰਚੇ ਦਰਜ ਕਰਨ ਨੂੰ ਫਿਰਦੇ ਨੇ ਤਾਂ ਅਫਸਰ ਸੰਵਿਧਾਨ ਨਾਲ ਬੰਨੇ ਨੇ। ਜਿਹੜਾ ਵੀ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸ਼੍ਰੋਮਣੀ ਅਕਾਲੀ ਦਲ ਉਹ ਅਫਸਰਾਂ ਨੂੰ ਲਿਜਾ ਕੇ ਕਚਹਿਰੀਆਂ ਦੇ ਵਿੱਚ ਖੜਾ ਕਰੂਗਾ, ਜਵਾਬਦੇਹੀ ਕੋਰਟ ਅੱਗੇ ਹੋਣੀ ਹੈ, ਪਰ ਗਲਤ ਕੰਮ ਕਰਨ ਵਾਲੇ ਅਫਸਰ ਨੂੰ ਅਸੀਂ ਐਦਾਂ ਜਾਣ ਨਹੀਂ ਦਿਆਂਗੇ।
ਕਲੇਰ ਸਾਹਿਬ, ਐਡਵੋਕੇਟਾਂ ਦੇ ਨਾਲ ਵੀ ਬਦਸਲੂਕੀ ਦੀ ਜਿਹੜੀ ਗੱਲ ਸਾਹਮਣੇ ਆਈ ਹੈ।
ਤੁਸੀਂ ਦੇਖੋ ਵੀ ਤੁਸੀਂ ਕਦੇ ਦੇਖਿਆ ਜਦ ਦੇ ਤੁਸੀਂ ਜਰਨਲਿਜ਼ਮ ਕਰ ਰਹੇ ਹੋ ਵੀ ਅਦਾਲਤਾਂ ਤੇ ਪਰਦੇ ਪਾਏ ਜਾਣ? ਬਿਕਰਮ ਮਜੀਠੀਆ ਦੀ ਹੀਅਰਿੰਗ 'ਚ ਅਦਾਲਤਾਂ ਤੇ ਪਰਦੇ ਪਾਉਂਦੇ ਨੇ, ਮੀਡੀਆ ਨੂੰ ਅੰਦਰ ਨਹੀਂ ਜਾਣ ਦਿੰਦੇ। ਜੇ ਤੁਸੀਂ ਐਡੇ, ਇਹਨਾਂ ਨੂੰ ਪੁੱਛੋ ਜੀ, ਐਡੇ ਪੱਕੇ ਪੈਰੀਂ ਹੋ, ਫਿਰ ਜਾਣ ਦਿਓ ਮੀਡੀਆ ਨੂੰ, ਦੇਖਣ ਦਿਓ, ਕਿਉਂਕਿ ਅਦਾਲਤ ਦੇ ਅੰਦਰ ਤਾਂ ਹੱਥ ਜੋੜ ਜੋੜ ਕੇ ਸਮਾਂ ਮੰਗਦੇ ਨੇ, ਬਾਹਰ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ, ਸਾਨੂੰ ਇਹ ਲੱਭ ਗਿਆ। ਅਦਾਲਤ 'ਚ ਇਹਨਾਂ ਕੋਲੇ ਕਹਿਣ ਨੂੰ ਕੱਖ ਨਹੀਂ, ਤਾਂ ਹੀ ਨਹੀਂ ਨਾ ਅੰਦਰ ਜਾਣ ਦਿੰਦੇ।
ਔਰ ਜੋ ਵਕੀਲ ਸਾਹਿਬਾਨਾਂ ਨਾਲ ਕੀਤਾ ਗਿਆ, ਜਿਸ ਤਰੀਕੇ ਸਾਡੇ ਦੋ ਵਕੀਲ ਸਾਹਿਬਾਨ ਰਵਿੰਦਰ ਸੈਂਪਲਾ ਸਾਹਿਬ, ਸਿਮਰਨ ਟਿਵਾਣਾ ਜੀ, ਕੋਰਟ ਕੋਰੀਡੋਰ ਦੇ ਵਿੱਚ ਧੱਕੇ ਨਾਲ ਉਹਨਾਂ ਦੇ ਮੋਬਾਈਲ ਖੋਏ ਗਏ, ਧੱਕੇ ਮਾਰੇ ਗਏ। ਕਿਉਂ? ਕਿਉਂਕਿ ਜੀ ਉਹ ਫੋਨ ਤੇ ਗੱਲ ਕਰ ਰਹੇ ਸੀ। ਕੌਣ ਹੈ ਜੀ ਪੁਲਿਸ ਉੱਥੇ ਵਕੀਲ ਸਾਹਿਬਾਨਾਂ ਨੂੰ ਰੋਕਣ ਦੇ ਲਈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਮੋਹਾਲੀ ਸਾਹਿਬ ਨੂੰ ਕਿ ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਵਾਲੇ ਕੇਸ 'ਚ ਦਿਖਾਈ ਹੁੰਦੀ ਤਾਂ ਫਿਰ ਤੁਹਾਡੇ ਖਿਲਾਫ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਨੇ ਐਸੇ ਸਟ੍ਰਿਕਚਰਸ ਨਹੀਂ ਸੀ ਪਾਸ ਕਰਨੇ। ਸੋ ਇਹ ਜਿਹੜੇ ਮਾੜੇ ਕੰਮ ਅੱਜ ਅਫਸਰ ਸਰਕਾਰ ਦੀ ਸ਼ਹਿ ਤੇ ਕਰ ਰਹੇ ਨੇ, ਜਵਾਬਦੇਹੀ ਇਹੀ ਅਫਸਰਾਂ ਦੀ ਹੋਣੀ।
ਐਡਵੋਕੇਟ ਸਾਹਿਬ, ਲਾਈਵ ਸਟ੍ਰੀਮਿੰਗ ਨੂੰ ਲੈ ਕੇ ਜਿਹੜੇ ਪੂਰੇ ਕੇਸ ਦੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਉਸ ਨੂੰ ਵੀ ਲੈ ਕੇ ਤੁਹਾਡੇ ਵੱਲੋਂ ਜਿਹੜੀ ਹੁਣ ਗੱਲ ਕੀਤੀ ਗਈ ਹੈ।
ਦੇਖੋ, ਸੱਚ ਸਭ ਦੇ ਸਾਹਮਣੇ ਆਉਣਾ ਚਾਹੀਦਾ। ਮੈਂ ਕਹਿ ਰਿਹਾ ਕਿ ਅਦਾਲਤ ਦੇ ਅੰਦਰ ਵਿਜੀਲੈਂਸ ਦਾ ਰੁਖ ਹੋਰ ਹੈ, ਉੱਥੇ ਮਿੰਨਤਾਂ ਤਰਲੇ ਨੇ ਕਿਉਂਕਿ ਸਬੂਤ ਕੋਈ ਨਹੀਂ, ਬਾਹਰ ਆ ਕੇ ਵੱਡੇ ਵੱਡੇ ਝੂਠ ਨੇ। ਸੋ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੀ ਹੋ ਰਹੀ ਹੈ, ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਦੀ ਹੋ ਰਹੀ ਹੈ, ਇਹ ਕੋਰਟ ਦੀ ਵੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਤਾਂ ਕਿ ਐਟਲੀਸਟ ਪਬਲਿਕ ਨੂੰ ਪਤਾ ਲੱਗੇ ਕਿ ਕੈਸਾ ਇਹ ਛੱਡਿਅੰਤਰ ਹੈ ਜਿਹੜਾ ਵਿਜੀਲੈਂਸ ਬਾਹਰ ਆ ਕੇ ਬੁਣਦਾ, ਅੰਦਰ ਇਹਨਾਂ ਕੋਲ ਜਵਾਬ ਕੋਈ ਹੈ ਨਹੀਂ।
ਕਲੇਰ ਸਾਹਿਬ, ਐਸਐਸਐਫ ਦੀਆਂ ਗੱਡੀਆਂ ਨੂੰ ਲੈ ਕੇ ਵੀ ਹੁਣ ਪੰਜਾਬ ਸਰਕਾਰ ਘਿਰਦੀ ਹੋਈ ਨਜ਼ਰ ਆਉਂਦੀ ਹੈ।
ਇਹ ਤਾਂ ਜੀ ਘੁਟਾਲਿਆਂ ਦੀ ਸਰਕਾਰ ਹੈ। ਤੁਸੀਂ ਇੱਟ ਚੱਕੋ ਉਰੇ ਘੁਟਾਲਾ ਹੈ। ਇਹ ਜਿੱਦਣ ਸੱਤਾ ਤੋਂ ਇਹਨਾਂ ਨੇ ਬਾਹਰ ਹੋਣਾ। ਇਹ ਜੋ ਪੰਜਾਬ ਦੇ ਸਿਰ ਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਕਿਤੇ ਉਹੀ ਚੜ੍ਹ ਗਿਆ। ਇਹਨਾਂ ਨੇ ਆਪਣੇ ਘਰ ਭਰੇ ਨੇ, ਆਪਦੀਆਂ ਜੇਬਾਂ ਭਰੀਆਂ ਨੇ। ਇਹ ਤਾਂ ਬਹੁਤ ਲੋਕ, ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਬਦਲਣ ਦੋ, ਇਹਨਾਂ ਤੋਂ ਕੱਲੇ ਕੱਲੇ ਇੱਕ ਇੱਕ ਪੈਸਾ ਜੋ ਪੰਜਾਬ ਦਾ ਲੁੱਟਿਆ ਉਹਦਾ ਹਿਸਾਬ ਹੋਏਗਾ।
ਕਲੇਰ ਸਾਹਿਬ, ਇੱਕ ਜਿਹੜੀਆਂ ਸਿੱਖ ਗੁਰੂਆਂ ਦੇ ਸ਼ਤਾਬਦੀਆਂ ਨੇ ਉਹ ਪੰਜਾਬ ਸਰਕਾਰ ਵੱਖਰੇ ਢੰਗ ਵੱਖਰੇ ਤੌਰ ਤੇ ਮਨਾਉਣ ਦੀ ਗੱਲ ਕਰਦੀ ਹੈ, ਪਰ ਜਦੋਂ ਹੁਣ ਸ਼੍ਰੀਨਗਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਸਮਾਗਮ ਕਰਾਇਆ ਜਾਂਦਾ, ਉਹਦੇ ਵਿੱਚ ਜਿਹੜੇ ਗਾਇਕ ਵੀਰ ਸਿੰਘ ਨੇ ਉਹ ਗਾਉਂਦੇ ਨੇ ਤੇ ਲੋਕ ਨੱਚਦੇ ਟੱਪਦੇ ਨਜ਼ਰ ਆਉਂਦੇ ਨੇ।
ਦੇਖੋ, ਇਹ ਬੇਹੱਦ ਮੰਦਭਾਗੀ ਗੱਲ ਹੈ। ਔਰ ਜਿੱਥੇ ਤੱਕ ਪੰਜਾਬ ਸਰਕਾਰ ਨੂੰ, ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਦਾ ਕੰਮ ਹੈ ਪੰਜਾਬ ਦੀ ਸਾਂਭ ਸੰਭਾਲ, ਪੰਜਾਬ ਸਰਕਾਰ ਦਾ ਕੰਮ ਹੈ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਦੀ ਚੁਣੀ ਹੋਈ ਸੰਸਥਾ, ਡੈਮੋਕ੍ਰੈਟਿਕਲੀ ਵੋਟਾਂ ਪੈ ਕੇ ਚੁਣ ਕੇ ਆਈ ਹੈ, ਉਹਦਾ ਕੰਮ ਹੈ ਗੁਰਧਾਮਾਂ ਦੀ ਸਾਂਭ ਸੰਭਾਲ ਤੇ ਗੁਰੂ ਸਾਹਿਬਾਨਾਂ ਦੀਆਂ ਸ਼ਤਾਬਦੀਆਂ ਮਨਾਉਣਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਕਾਜ 'ਚ ਪੰਜਾਬ ਸਰਕਾਰ ਦਖਲ ਨਾ ਦੇਵੇ, ਸਹਿਯੋਗ ਕਰੇ। ਜਿਹੜੀ ਸੰਸਥਾ ਦਾ ਜੋ ਕੰਮ ਹੈ, ਅਗਰ ਪੰਜਾਬ ਸਰਕਾਰ ਇਹ ਸ਼ਤਾਬਦੀਆਂ ਮਨਾਉਣਾ ਚਾਹੁੰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਐਡਵੋਕੇਟ ਅਰਸ਼ਦੀਪ ਕਲੇਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਅੱਜ ਕੀ ਪੂਰੇ ਕੇਸ ਦੇ ਵਿੱਚ ਜਿਹੜੇ ਨਵੇਂ ਖੁਲਾਸੇ ਨੇ, ਨਵੇਂ ਜਿਹੜੇ ਸਬੂਤ ਬਣਾਉਣ ਦੀ ਗੱਲ ਜਿਹੜੀ ਹੈ ਉਹ ਵਕੀਲ ਸਾਹਿਬਾਨਾਂ ਦੇ ਵੱਲੋਂ ਕੀਤੀ ਗਈ, ਉਸ ਤੇ ਪੂਰੀ ਜਿਹੜੀ ਵਿਚਾਰ ਚਰਚਾ ਕੀਤੀ ਹੈ।